ਕੀ ਹਾਲ ਚਾਲ? ਗਰਮੀਆਂ ਵਾਲੇ ਸੂਟ ਬਹੁਤ ਦੇਖ ਲਏ ਤੁਸੀਂ, ਹੁਣ ਆ ਗਏ ਆਪਾਂ ਪਾਰਟੀ ਵੇਅਰ ਲੈ ਕੇ ਫੁੱਲ ਵੈਰਾਈਟੀ। ਆ ਲਓ ਜੀ, ਅੱਜ ਦਾ ਪਹਿਲਾ ਚਮਕਦਾ ਡਿਜ਼ਾਈਨ ਦੇਖੋ ਕ੍ਰਸ਼ ਦੇ ਉੱਤੇ ਆ ਹੈ ਜੀ, ਦਬਕੇ ਵਰਕ ਵਾਲਾ, ਤੇ ਨਾਲੇ ਰੇਟ ਇਹੋ ਜਿਹੇ ਦੇ ਦਾਂਗੇ ਨਾ ਬਾਜ਼ਾਰ 'ਚ ਕੋਈ ਦੇ ਸਕੇ ਤੇ ਨਾ ਹੀ ਕਰ ਸਕੇ ਕੋਈ ਤਿਆਰ। ਗਰੰਟੀ ਹੈ ਵੀਰੇ, ਬੁਟੀਕਾਂ ਤੇ ਲੈ ਕੇ ਚੱਲ ਜਿਓ, ਤਿਆਰ ਨਹੀਂ ਹੋਣੇ ਆ ਵਾਲੇ ਡਿਜ਼ਾਈਨ। ਦਬਕਾ ਵਰਕ ਵਾਲਾ, ਕ੍ਰਸ਼ ਦੁਪੱਟੇ ਵਾਲਾ ਬਹੁਤ ਸੋਹਣਾ ਸੂਟ ਮੇਰੇ ਕੋਲੇ ਆ ਗਿਆ। ਤੇ ਆ ਆ ਗਏ ਨੇ ਇਹਦੇ ਕਲਰ। ਕਲਰ ਚੈੱਕ ਕਰੋ ਵੀਰੇ, ਆਹ ਕਲਰ ਇਹਦੇ ਚ ਅਵੇਲੇਬਲ ਨੇ। ਤਿੰਨ ਕਲਰ ਦਾ ਸੈੱਟ ਆਇਆ ਤੇ ਰੇਟ ਰਹਿਣ ਵਾਲਾ ਜੀ ਸਿਰਫ ਸੱਤ ਹਜ਼ਾਰ, ਚੌਦਾਂ ਹਜ਼ਾਰ ਵਾਲਾ ਸੱਤ ਹਜ਼ਾਰ। ਕੋਈ ਦੇ ਜੇ ਜਵਾਬਦਾਰੀ ਹੈ ਵੀਰੇ। ਇੱਕ ਵਾਰ ਫੇਰ ਡਿਜ਼ਾਈਨ ਚੈੱਕ ਕਰ ਲਓ। ਤਿਆਰ ਕਰ ਜੇ ਤੁਹਾਨੂੰ ਇਸ ਰੇਂਜ 'ਚ ਦੇ ਜੇ, ਮੇਰੇ ਕੋਲੇ ਆ ਜਿਓ, ਅੱਧ ਨਾਲੋਂ ਵੀ ਵੱਧ ਰੇਟ ਤੇ ਕਰ ਲੈ ਜਿਓ ਘੱਟ। ਹਾਂਜੀ, ਕੀ ਹਾਲ ਚਾਲ? ਆ ਤੁਹਾਡੇ ਸਾਹਮਣੇ ਸੂਟ ਹੈ ਧਮਾਲ, ਤੇ ਰੇਟ ਦੇਵਾਂਗੇ ਸੁਪਰ ਧਮਾਲ। ਹਾਂਜੀ ਰਜਤ ਭਾਜੀ, ਇਹ ਮੇਰੇ ਕੋਲੇ ਸੂਟ ਆ ਗਏ ਨੇ ਬਹੁਤ ਹੀ ਪਿਆਰੇ ਤੇ ਬਹੁਤ ਹੀ ਸੋਹਣੇ ਆ, ਜਿਹੜੇ ਤੁਸੀਂ ਕੱਲੇ ਕੱਲੇ ਚੱਕ ਚੱਕ ਕੇ ਦਿਖਾ ਰਹੇ ਹੋ ਨਾ, ਇਹ ਬਹੁਤ ਸੋਹਣੇ ਸੂਟ ਆਏ ਆ ਵੀਰੇ, ਹੈਵੀ ਦੁਪੱਟਿਆਂ ਦੇ ਨਾਲ, ਮਿਰਰ ਵਰਕ, ਨੈਕ ਸਟਾਈਲ ਦੇ ਵਿੱਚ ਆ। ਸਾਰੇ ਕਲਰ ਡਿਜ਼ਾਈਨ ਚੈੱਕ ਕਰ ਲਓ ਵੀਰੇ, ਰੇਟ ਦੱਸੂਗਾ ਬਾਅਦ ਚ। ਆ ਸਾਰੇ ਡਿਜੀਟਲ ਪ੍ਰਿੰਟ ਦੇ ਉੱਤੇ ਹੈਂਡ ਵਰਕ ਹੋ ਕੇ ਆਇਆ ਆ ਦੇਖੋ, ਤੇ ਨਾਲ ਦੁਪੱਟਾ ਜਿਹੜਾ ਆਇਆ, ਦੁਪੱਟਾ ਵੀ ਹੈਂਡ ਵਰਕ ਦਾ ਮਿਲਣਾ ਹੈ ਤੇ ਰੇਟ ਮਿਲਣਾ ਜੀ ਸਿਰਫ ਤਿੰਨ ਹਜ਼ਾਰ। ਛੇ ਛੇ ਹਜ਼ਾਰ ਵਾਲੇ ਸੂਟ ਮਿਲਣ ਜਾ ਰਹੇ ਜੀ ਸਿਰਫ ਤਿੰਨ ਹਜ਼ਾਰ ਦੀ ਰੇਂਜ 'ਚ। ਆ ਸਾਰੇ ਆ ਸਾਰੇ ਸੂਟ ਮਿਲਦੇ ਜੀ ਤਿੰਨ ਹਜ਼ਾਰ ਦੀ ਰੇਂਜ 'ਚ ਮਿਲਦੇ ਤੁਹਾਨੂੰ ਛੇ ਛੇ ਹਜ਼ਾਰ ਵਾਲੇ। ਡਿਜ਼ਾਈਨ ਬਹੁਤ ਸੋਹਣਾ ਆਇਆ ਆਪਣੇ ਕੋਲੇ। ਆਹ ਦੇਖੋ, ਸਾਰਾ ਹੈਂਡ ਵਰਕ ਦੇ ਵਿੱਚ ਬਿਲਕੁਲ ਤੇ ਨਵਾਂ ਤੇ ਬਿਲਕੁਲ ਡਿਜ਼ਾਈਨਰ ਪੀਸ ਤੁਹਾਡੇ ਸਾਹਮਣੇ ਆਪਾਂ ਓਪਨ ਕੀਤਾ ਹੈਗਾ। ਇਹ ਮੇਰੇ ਕੋਲੇ ਵੀਰੇ ਗਰਮੀਆਂ 'ਚ ਵੈਰਾਈਟੀ ਆ ਰਹੀ ਹੈ, ਸਮਰ ਦੇ ਵਿੱਚ ਵੈਰਾਈਟੀ ਆ ਰਹੀ ਹੈ ਪਾਰਟੀ ਵੇਅਰ ਸੂਟਾਂ ਦੀ। ਜਿੱਥੇ ਗਰਮੀਆਂ ਦੀ ਵੈਰਾਈਟੀ ਆਪਾਂ ਫੁੱਲ ਰੱਖੀ ਦੀ ਹੈ, ਉੱਥੇ ਪਾਰਟੀ ਵੇਅਰ ਸੂਟਾਂ ਦੇ ਵਿੱਚ ਵੀ ਕੋਈ ਕਮੀ ਨਹੀਂ ਆਣ ਦੇਣੀ ਜੀ, ਉਹ ਵੀ ਤੁਹਾਨੂੰ ਦੇਣੇ ਆ ਆਫ ਤੇ। ਤੇ ਇੱਕ ਕਲਰ ਹੋਰ ਮੇਰੇ ਕੋਲੇ ਇਹਦੇ ਚ ਤਿਆਰ ਹੋ ਕੇ ਆਇਆ, ਰੇਟ ਵੀ ਆਪਾਂ ਇਹਦਾ ਜ਼ਰੂਰ ਦੱਸਾਂਗੇ। ਲਓ ਜੀ, ਦੂਜਾ ਕਲਰ ਚੈੱਕ ਕਰ ਲਓ ਪਹਿਲਾਂ, ਗ੍ਰੇ, ਸਟੀਲ ਗ੍ਰੇ ਕਲਰ ਹੈ। ਦੋ ਕਲਰ ਇਹਦੇ ਰੈਡੀ ਹੈ। ਰੇਟ ਰਹਿਣ ਵਾਲਾ ਜੀ ਪੈਂਹਠ ਸੌ, ਤੇਰਾਂ ਹਜ਼ਾਰ ਵਾਲਾ ਸੂਟ ਪੈਂਹਠ ਸੌ। ਜਿਹੜੀ ਮੇਰੀ ਭੈਣ ਨੇ ਮੈਰਿਜ ਦਾ ਕੱਪੜਾ ਬਣਾਉਣਾ, ਦਾਜਵਰੀ ਵਾਲੇ ਪਾਰਟੀ ਵੇਅਰ ਸੂਟ ਬਣਾਉਣੇ ਆ, ਤਾਂ ਆਜੋ ਗੋਠੀ ਵਰਲਡ ਦੇ। ਹੈਂਡ ਵਰਕ ਵਾਲੇ ਸੂਟ ਆ ਗਏ ਨੇ ਪਾਰਟੀ ਵੇਅਰ। ਗਰਮੀਆਂ ਦੀ ਵੈਰਾਈਟੀ ਦੇ ਨਾਲ ਨਾਲ ਪਾਰਟੀ ਵੇਅਰ ਵੈਰਾਈਟੀ ਵੀ ਆਪਣੇ ਕੋਲੇ ਆ ਰਹੀ ਹੈ ਪੰਜਾਹ ਪਰਸੈਂਟ ਆਫ ਤੇ ਵੀਰੇ, ਪੰਜਾਹ ਪਰਸੈਂਟ ਆਫ, ਅੱਧੇ ਰੇਟ। ਠੀਕ ਹੈ ਜੀ, ਡਿਜ਼ਾਈਨਿੰਗ ਚੈੱਕ ਕਰ ਲਓ ਵੀਰੇ, ਤੁਹਾਡੇ ਸਾਹਮਣੇ ਡਿਸਪਲੇ ਕੀਤਾ ਹੋਇਆ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਇਹਦਾ ਜਿਹੜਾ ਦੂਜਾ ਕਲਰ ਰਹਿਣ ਵਾਲਾ ਹੈ, ਦੂਜਾ ਕਲਰ ਰਹਿਣ ਵਾਲਾ ਫਰੋਜੀ, ਤੇ ਰੇਟ ਰਹਿਣ ਵਾਲਾ ਹੈ ਜੀ ਸਿਰਫ ਸੱਤ ਹਜ਼ਾਰ ਸੱਤ ਸੌ। ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਹਜ਼ਾਰ ਵਾਲੇ ਸੂਟ, ਜਿਹੜੀ ਮੇਰੀ ਭੈਣ ਨੇ ਵਿਆਹ ਦਾ ਕੱਪੜਾ ਬਣਾਉਣਾ, ਦਾਜਵਰੀ ਵਾਲੇ ਸੂਟ ਬਣਾਉਣੇ ਆ, ਤਾਂ ਵੀਰੇ ਵੈਰਾਈਟੀ ਆ ਰਹੀ ਹੈ ਫੁੱਲ, ਉਹ ਵੀ ਅੱਧੇ ਰੇਟਾਂ ਤੇ। ਉਹ ਮੈਂ ਖੋਲਣ ਲੱਗਿਆ ਦੁਪੱਟਾ। ਪਹਿਲਾਂ ਤਾਂ ਤੁਸੀਂ ਦੁਪੱਟਾ ਦੇਖੋ, ਆਪਾਂ ਸੂਟ ਦਿਖਾਉਨੇ ਆ ਅੱਜ। ਮਾਰੋ ਤੁਸੀਂ ਦੁਪੱਟੇ ਤੇ ਨਜ਼ਰ, ਜਾਲ ਦੁਪੱਟਾ ਹੈ ਤੇ ਰੇਟ ਰੇਟ ਉਹ ਦੇ ਦੂੰਗਾ ਵੀਰੇ ਜਿਹੜਾ ਬਾਜ਼ਾਰ 'ਚ ਕੀ ਪੰਜਾਬ 'ਚ ਨਹੀਂ ਕਿਸੇ ਨੇ ਦੇਣਾ ਤੁਹਾਨੂੰ। ਆਹ ਦੇਖੋ, ਔਰਗੈਂਜਾ ਬੇਸ ਤੇ ਨੈਕ ਸਟਾਈਲ ਦੇ ਵਿੱਚ ਮੇਰੇ ਕੋਲੇ ਜਾਲ ਦੁਪੱਟੇ ਨਾਲ ਸੂਟ ਆਇਆ, ਟੋਟਲੀ ਹੈਂਡ ਵਰਕ ਦੇ ਵਿੱਚ। ਤੇ ਆਹ ਲੋ ਜੀ, ਰੇਟ ਜਿਹੜਾ ਹੈ ਤੇਰਾਂ ਹਜ਼ਾਰ, ਤੇਰਾਂ ਹਜ਼ਾਰ ਦੋ ਸੌ ਵਾਲਾ ਸਿਰਫ ਛਿਆਹਠ ਸੌ ਦੀ ਰੇਂਜ 'ਚ, ਔਰ ਕੰਮ ਹੈ ਸਾਰਾ ਦਬਕੇ ਦਾ। ਆਹ ਲੋ ਜੀ, ਇਹਦੇ ਹੁਣ ਕਲਰ ਵੀ ਚੈੱਕ ਕਰ ਲਓ ਤੁਸੀਂ।
ਇੱਕ ਜਾਂ ਦੋ ਕਲਰ ਮਿਲਣਗੇ ਜੀ, ਲੇਕਿਨ ਆਪਣੇ ਕੋਲੇ ਮਿਲਣਗੇ ਪੰਜ ਕਲਰ। ਪੰਜ ਕਲਰ ਦਾ ਚਾਰਟ ਹੈ ਨੈਕ ਸਟਾਈਲ ਦੇ ਵਿੱਚ। ਤੇ ਸਭ ਤੋਂ ਵੱਡੀ ਗੱਲ ਹੈ ਜੀ, ਗਰਮੀਆਂ ਦੇ ਸੀਜ਼ਨ 'ਚ ਆਹ ਵੈਰਾਈਟੀ ਤੁਹਾਨੂੰ ਦੇਖਣ ਨੂੰ ਨਹੀਂ ਮਿਲਣੀਗੀ। ਗਰਮੀਆਂ ਦੇ ਸੀਜ਼ਨ 'ਚ ਆਪਣੇ ਕੋਲੇ ਆਹ ਵੈਰਾਈਟੀ ਆ ਰਹੀ ਹੈ, ਉਹ ਵੀ ਪੰਜਾਹ ਪਰਸੈਂਟ ਆਫ ਤੇ।
ਆਈਟਮ ਲੈ ਕੇ ਆਏ ਆ, ਪਿਓਰ ਕਾਟਨ ਦਾ ਸੂਟ ਆਇਆ, ਉੱਤੇ ਆਇਆ ਵਰਕ ਥ੍ਰੈਡ ਦਾ, ਥ੍ਰੈਡ ਦਾ ਵਰਕ ਆਇਆ ਜੀ। ਇਹਦੇ ਨਾਲ ਉੱਪਰ ਤੱਕ ਵਰਕ ਆਏਗਾ, ਪੂਰਾ ਫਰੰਟ ਵਰਕ ਹੈ। ਦੁਪੱਟਾ ਆਏਗਾ ਇਹਦਾ ਟਾਈ ਐਂਡ ਟਾਈ ਦਾ ਜੀ, ਟਾਈ ਐਂਡ ਟਾਈ ਦਾ ਦੁਪੱਟਾ ਆਏਗਾ ਕਾਟਨ ਦਾ। ਵੀਰੇ, ਰੇਟ ਦੀ ਗੱਲ ਕਰੀਏ, ਰੇਟ ਬਹੁਤ ਘੱਟ ਆਏ ਆ, ਸਾਢੇ ਛੇ ਸੌ। ਤੇ ਕਲਰ ਚਾਰਟ ਆਏ ਆ ਭਾਜੀ ਇਹ ਚ ਪੰਜ ਪੰਜ ਕਲਰ ਚਾਰਟ ਆਏ ਆ, ਬਹੁਤ ਸੋਹਣੇ ਕਲਰ ਆਏ ਆ। ਦੇਖੋ, ਪੰਜ ਕਲਰਾਂ ਦਾ ਸੈੱਟ ਆਇਆ, ਡਾਰਕ ਕਲਰ ਚਾਰਟ ਆਏ ਆ ਭਾਜੀ।
ਭਾਈ, ਡਾਰਕ ਕਲਰ ਆਏ ਆ।
ਸਾਰੇ ਲਾਈਟ ਕਲਰ ਗਰਮੀਆਂ ਦੇ ਚੱਲ ਰਹੇ ਆ, ਡਾਰਕ ਕਲਰ ਚਾਰਟ ਚ ਆਇਆ ਹੈਗਾ। ਸਾਢੇ ਛੇ ਸੌ ਰੇਟ ਆ ਵੀਰ ਜੀ, ਤੇਰਾਂ ਸੌ ਵਾਲਾ ਸਾਢੇ ਛੇ ਸੌ ਚ, ਬਹੁਤ ਘੱਟ ਰੇਟਾਂ ਤੇ ਆਫਰ ਲੱਗੀ ਹੋਈ ਹੈ। ਤੁਹਾਡੇ ਲਈ ਲੈ ਕੇ ਆਏ ਗਰਮੀਆਂ ਦੀਆਂ ਨਵੀਆਂ ਆਈਟਮਾਂ, ਕਾਟਨ ਦੇ ਸੂਟ ਲੈ ਕੇ ਆਏ ਵੀਰੇ। ਕਾਟਨ ਦਾ ਸੂਟ ਆਊਗਾ ਆਲ ਓਵਰ, ਨਾਲ ਦੁਪੱਟਾ ਆਏਗਾ ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ ਆਏਗਾ, ਕਾਟਨ ਦਾ ਆਲ ਓਵਰ ਸੂਟ ਆਏਗਾ ਪੰਜ ਮੀਟਰ। ਰੇਟ ਦੀ ਗੱਲ, ਰੇਟ ਬਹੁਤ ਘੱਟ ਆਇਆ ਜੀ, ਬਾਰਾਂ ਬਾਰਾਂ ਸੌ ਵਾਲੇ ਛੇ ਸੌ ਰੁਪਏ ਰੇਟ ਲਾ ਰੱਖਿਆ। ਆਲ ਓਵਰ ਸੂਟ ਨਾਲ ਮਸਲੀਨ ਦਾ ਦੁਪੱਟਾ ਛੇ ਛੇ ਸੌ ਰੁਪਏ। ਕਲਰ ਚਾਰਟ ਬਹੁਤ ਸੋਹਣੇ ਆਏ ਆ, ਡਿਜ਼ਾਈਨ ਬਹੁਤ ਆਏ ਆ ਇਹਨਾਂ 'ਚ।
ਆਹ ਡਿਜ਼ਾਈਨ ਹੈ ਇਹਦੇ ਜੀ।
ਆਹ ਡਿਜ਼ਾਈਨ ਆ ਭਾਜੀ, ਛੇ ਸੌ ਰੁਪਏ, ਸਿਰਫ ਛੇ ਸੌ ਰੁਪਏ।
ਹੁਣ ਤੁਸੀਂ ਦੇਖਣ ਜਾ ਰਹੇ ਹੋ ਬੁਟੀਕ ਸਟਾਈਲ ਹੈ, ਬਹੁਤ ਪਿਆਰਾ ਵਰਕ ਹੋਇਆ ਹੋਇਆ ਜਿਹੜਾ ਤੁਸੀਂ ਦੇਖ ਰਹੇ ਹੋ, ਹੈਂਡ ਵਰਕ ਦਾ ਕੰਮ ਹੈ, ਬਹੁਤ ਪਿਆਰਾ। ਦੇਖੋ ਜੀ, ਹੈਂਡ ਪੇਂਟ ਤੇ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਹੈ। ਫੈਬਰਿਕ ਜਿਹੜਾ ਹੈਗਾ ਜੀ ਪਿਓਰ ਕਾਟਨ ਦਾ ਫੈਬਰਿਕ ਹੈ। ਦੇਖੋ ਡਿਜ਼ਾਈਨ ਚੈੱਕ ਕਰ ਲਓ, ਬਹੁਤ ਪਿਆਰਾ ਹੈ। ਦੁਪੱਟਾ ਜਿਹੜਾ ਹੈਗਾ ਸਟਾਈਲਿਸ਼ ਦੁਪੱਟਾ ਮਿਲੇਗਾ ਨਾਲ। ਤੇ ਕਲਰ ਤੁਸੀਂ ਚੈੱਕ ਕਰ ਲਓ, ਇਹਦੇ ਵਿੱਚ ਕਲਰ ਬਹੁਤ ਸੋਹਣੇ ਕਲਰ ਆਏ ਆ ਜੀ। ਬੁਟੀਕ ਸਟਾਈਲ ਦਾ ਪੀਸ ਹੈ, ਕਲਰ ਬਹੁਤ ਪਿਆਰੇ ਹੈ। ਚਾਰ ਕਲਰਾਂ ਦਾ ਸੈੱਟ ਮੇਰੇ ਕੋਲ ਆਇਆ ਜੀ, ਚੈੱਕ ਕਰ ਲਓ। ਹੈਂਡ ਪੇਂਟ ਤੇ ਹੈਂਡ ਵਰਕ ਦਾ ਵਰਕ ਹੋਇਆ ਹੋਇਆ, ਸਟਾਈਲ ਬਹੁਤ ਪਿਆਰਾ ਹੈ, ਕਲਰ ਜਮਾ ਨਿਊ ਕਲਰ ਹੈ, ਚੈੱਕ ਕਰ ਲਓ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣਾ ਸੂਟ ਬਣਨਾ ਜੀ। ਤੇ ਲੈ ਕੇ ਆਂਦਾ ਬਰਬਰੀ ਦਾ ਸੂਟ ਹੈ, ਦੁਪੱਟਾ ਬਹੁਤ ਸੋਹਣਾ ਜੀ, ਬਰਬਰੀ ਦਾ ਹੀ ਦੁਪੱਟਾ ਤੇ ਰੇਟ ਬਹੁਤ ਘੱਟ 'ਚ ਤੁਹਾਨੂੰ ਡਿਜ਼ਾਈਨ ਮਿਲਣ ਜਾ ਰਿਹਾ। ਤੁਸੀਂ ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਕਲਰ ਆਏ ਆ ਜੀ। ਡਿਜ਼ਾਈਨ ਤੁਹਾਨੂੰ ਮਿਲਣੇ ਆ, ਇਹਦੇ ਵਿੱਚ ਦੋ ਡਿਜ਼ਾਈਨ ਆਏ ਆ। ਕਲਰ ਜਿਹੜੇ ਤੁਸੀਂ ਚੈੱਕ ਕਰੋ, ਮੈਂ ਵੀਡੀਓ ਦੇ ਵਿੱਚ ਚੈੱਕ ਕਰਾਨਾ, ਬਹੁਤ ਸੋਹਣੇ ਕਲਰ ਆਏ ਜੀ। ਬਰਬਰੀ ਦਾ ਸੂਟ ਹੈ, ਬਰਬਰੀ ਦਾ ਹੀ ਦੁਪੱਟਾ ਹੈ, ਡਿਜ਼ਾਈਨ ਇੱਕ ਨੰਬਰ ਹੈ। ਕਲਰ ਤੁਸੀਂ ਚੈੱਕ ਕਰ ਹੀ ਰਹੇ ਹੋ ਵੀਡੀਓ ਦੇ ਵਿੱਚ, ਕਿੰਨੇ ਸੋਹਣੇ ਕਲਰ ਆਏ ਆ। ਤੇ ਰੇਟ ਜਿਹੜਾ ਹੈਗਾ ਜੀ ਇਹਦਾ ਸੋਲਾਂ ਸੌ ਪੰਜਾਹ ਦੀ ਰੇਂਜ ਤੁਹਾਨੂੰ ਮਿਲ ਜਾਣਾ ਗੋਠੀ ਵਾਲਿਆਂ ਦੀ ਦੁਕਾਨ ਤੇ ਜੀ। ਬਹੁਤ ਘੱਟ ਰੇਟਾਂ ਦੇ ਵਿੱਚ ਸੂਟ ਆ ਚੁੱਕਿਆ, ਬਰਬਰੀ ਦਾ ਸੂਟ ਤੇ ਬਰਬਰੀ ਦਾ ਦੁਪੱਟਾ ਜੀ।